ਭਾਰਤੀ ਕਿਸਾਨ ਯੂਨੀਅਨ ਏਕਤਾਉਗਰਾਹਾਂ ਵੱਲੋਂ ਸੈਲੋ ਗੋਦਾਮ ਦੇ ਬਾਹਰ ਇੱਕ ਵਾਰ ਫਿਰ ਤੋਂ ਮੋਰਚਾ ਖੋਲ੍ਹ ਦਿੱਤਾ ਗਿਆ ਵਾ। ਉਹਨਾਂ ਵੱਲੋਂ ਕਿਹਾ ਗਿਆ ਵਾ ਕਿ ਅਜਿਹੇ ਗੋਦਾਮ ਜਿਹੜੇ ਨੇ ਅਲੱਗ-ਅਲੱਗ ਪੰਜਾਬ ਦੇ ਹਿੱਸਿਆਂ 'ਚ ਜਿੱਥੇ ਖੁੱਲ੍ਹੇ ਨੇ, ਉਹ ਬੰਦ ਹੋਣੇ ਚਾਹੀਦੇ ਨੇ, ਕਿਉਂਕਿ ਪੰਜਾਬ ਸਰਕਾਰ ਵੱਲੋਂ ਹਾਲ ਹੀ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਕਿ ਇਹ ਸੈਲੋ ਪਲਾਂਟਾਂ ਨੂੰ ਮੰਡੀਆਂ ਦੀ ਅਨੁਮਤੀ ਦਿੱਤੀ ਜਾਵੇਗੀ, ਜਿਸ ਦੇ ਰੋਸ ਵਜੋਂ ਅੱਜ ਕਿਸਾਨਾਂ ਵੱਲੋਂ ਲਗਾਤਾਰ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਵਾ ਪੰਜਾਬ ਦੇ ਅਲੱਗ-ਅਲੱਗ ਸੈਲੋ ਗੋਦਾਮਾਂ ਦੇ ਬਾਹਰ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਭਾਰੀ ਗਿਣਤੀ ਦੇ ਵਿੱਚ ਕਿਸਾਨ ਜਿਹੜੇ ਨੇ ਇੱਥੇ ਡਟੇ ਹੋਏ ਨੇ। ਫਿਰ ਤੋਂ ਇੱਕ ਵਾਰ ਜਿਹੜੇ ਨੇ ਕਿਸਾਨਾਂ ਨੇ ਝੰਡੇ ਚੱਕ ਲਏ ਨੇ। ਇਹਨਾਂ ਦੇ ਨਾਲ ਨਾਲ ਮਹਿਲਾਵਾਂ ਵੀ ਜਿਹੜੀਆਂ ਨੇ ਅੱਜ ਇਸ ਰੋਸ ਪ੍ਰਦਰਸ਼ਨ ਤੇ ਪਹੁੰਚੀਆਂ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਕਿਸ ਤਰੀਕੇ ਨਾਲ ਮਹਿਲਾਵਾਂ ਵੀ ਅੱਜ ਰੋਸ ਪ੍ਰਦਰਸ਼ਨ ਕਰ ਰਹੀਆਂ ਨੇ ਤੇ ਆਪਣੇ ਹੱਕ ਲੈਣ ਨੂੰ। ਗੱਲਬਾਤ ਕਰ ਲਾਂਗੇ, ਮਹਿਲਾਵਾਂ ਦੇ ਨਾਲ ਹੀ ਗੱਲਬਾਤ ਕਰ ਲੈਂਦੇ ਹਾਂ ਚੱਲ ਕੇ। ਹਾਂਜੀ ਭੈਣ, ਕਿਸ ਤਰੀਕੇ ਨਾਲ ਦੇਖਦੇ ਹੋ, ਅੱਜ ਫਿਰ ਇੱਕ ਵਾਰ ਤੋਂ ਝੰਡੇ ਚੁੱਕਣੇ ਪੈ ਗਏ?
ਵੇਖੋ, ਝੰਡੇ ਚੁੱਕਣੇ ਤਾਂ ਹੁਣ ਸਾਡੀ ਲੋੜ ਹੀ ਬਣ ਗਈ ਆ, ਕਿਉਂਕਿ ਜੇਕਰ ਅਸੀਂ ਧਰਨੇ ਨਹੀਂ ਲਾਉਂਦੇ ਤੇ ਸਰਕਾਰ ਸਾਡੀ ਗੱਲ ਨਹੀਂ ਸੁਣਦੀ। ਜੇ ਸਰਕਾਰ ਸਾਡੇ ਹੱਕ ਵਿੱਚ ਬੈਠੇ ਤਾਂ ਸਾਨੂੰ ਕੀ ਲੋੜ ਪਈ ਬੈਠਣ ਦੀ? ਜਿਹੜੀ ਮੰਗ ਸਾ- ਅਸੀਂ ਕਰਦੇ ਪਏ ਆ, ਉਹ ਤਾਂ ਸਰਕਾਰ ਨੂੰ, ਸਾਡੀ ਸੈਂ- ਸਟੇਟ ਸਰਕਾਰ ਨੂੰ, ਸੈਂਟਰ ਗਵਰਨਮੈਂਟ ਕੋ ਕਰਨੀ ਚਾਹੀਦੀ ਸੀ ਵੀ ਇਹ ਜਿਹੜੇ ਸੈਲੋ ਗੋਦਾਮ ਹੈ, ਇਹਨਾਂ ਨੂੰ ਅਸੀਂ ਆਪਣੇ ਹੱਥਾਂ ਵਿੱਚ ਰੱਖੀਏ ਤਾਂ ਕਿ ਲੋਕ ਸਾਡਾ ਵਿਰੋਧ ਨਾ ਕਰਨ। ਪਰ ਇਹ ਇਹਨਾਂ ਦੀ ਸਮਝ ਨਹੀਂ ਹੈਗੀ, ਕਿਉਂਕਿ ਚੋਣਾਂ ਦੇ ਦੌਰਾਨ ਇਨ ਅੰਨਾ ਪੈਸਾ ਇਹਨਾਂ ਕਾਰਪੋਰੇਟ ਘਰਾਣਿਆਂ ਕੋਲ ਵਰਤ ਲੈਂਦੇ ਨੇ, ਫਿਰ ਇਹਨਾਂ ਨੂੰ ਉਹਨਾਂ ਦੇ ਹੱਕ ਵਿੱਚ ਬੋਲਣਾ ਪੈਂਦਾ। ਸਾਨੂੰ ਤਾਂ ਇਹਨਾਂ ਨੇ ਇੱਕ ਵੋਟ ਸਮਝਿਆ ਹੋਇਆ ਵੀ ਅੱਜ ਵੋਟ ਪੈ ਗਈ ਤੇ ਅਗਲੇ ਪਾਸੇ ਅਸੀਂ ਖਤਮ ਹੁਣ। ਪਰ ਜੇਕਰ ਸਮਾਂ ਹੈਗਾ, ਇਲੈਕਸ਼ਨ ਦਾ ਸਮਾਂ, ਸਹੀ ਸਮਾਂ ਕਿ ਅਸੀਂ ਆਪਣੀਆਂ ਮੰਗਾਂ ਇਹਨਾਂ ਤੋਂ ਮਨਵਾ ਸਕਦੇ ਹਾਂ।
ਬਿਲਕੁਲ, ਜਿਸ ਤਰੀਕੇ ਨਾਲ ਗੋਦਾਮ ਖੁੱਲ੍ਹੇ ਆ, ਲੱਗਦਾ ਨਹੀਂ ਕਿ ਜੇਕਰ ਅਜਿਹੇ ਗੋਦਾਮ ਖੁੱਲ੍ਹਦੇ ਨੇ ਤੇ ਨੌਜਵਾਨਾਂ ਨੂੰ ਰੁਜ਼ਗਾਰ ਮਿਲੇਗਾ ਇੱਥੇ?
ਉਹ ਰੁਜ਼ਗਾਰ ਦੀ ਗੱਲ ਤੁਸੀਂ ਕਰਦੇ ਹੋ, ਪੰਜਾਬ ਦੇ ਵਿੱਚੋਂ ਤੇ ਹਰ ਰੋਜ਼ ਜਹਾਜ਼ ਭਰ ਭਰ ਕੇ ਨੌਜਵਾਨ ਮੁੰਡੇ ਕੁੜੀਆਂ ਜਿਹੜੇ ਉਹ ਬਾਹਰ ਜਾ ਰਹੇ ਆ। ਜੇਕਰ ਸਰਕਾਰ ਸਾਨੂੰ ਰੁਜ਼ਗਾਰ ਦੇਵੇ ਤਾਂ ਸਾਡਾ ਨਾ ਤਾਂ ਪੈਸਾ ਜਾਏ ਬਾਹਰ ਤੇ ਨਾ ਸਾਡੀ ਜਵਾਨੀ ਜਾਏ ਬਾਹਰ। ਪਰ ਇੱਥੇ ਰੁਜ਼ਗਾਰ ਫੇਰ ਤੁਸੀਂ ਦੇਖ ਲਿਓ, ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਰੁਜ਼ਗਾਰ ਬਾਹਰੀ ਸਟੇਟਾਂ ਦੇ ਹੀ ਲੋਕ ਹੋਣਗੇ, ਸਾਡੇ ਇੱਥੋਂ ਦਾ ਕੋਈ ਨਹੀਂ ਹੋਊਗਾ, ਕਿਉਂਕਿ ਸਾਡੇ ਇੱਥੇ ਜਿਹੜੇ ਅ, ਇੱਕ ਸਿਸਟਮ ਪ੍ਰਣਾਲੀ ਇਹਨਾਂ ਨੇ ਚਲਾ ਦਿੱਤੀ ਹੈ ਕਾਰਪੋਰੇਟ ਘਰਾਣਿਆਂ ਨੇ ਵੀ ਇਹਨਾਂ ਨੂੰ ਕੰਮ ਕਰਾਉਣਾ ਜਿਹੜਾ ਅਸੀਂ ਦੂਸਰੀਆਂ ਸਟੇਟਾਂ ਤੋਂ ਲਿਆ ਕੇ ਹੀ ਮਜ਼ਦੂਰ ਕਰਾਂਗੇ। ਇਹ ਜਿੰਨੀਆਂ ਆਪਾਂ ਗੰਨਾ ਮਿੱਲਾਂ ਦੇਖ ਲਈਏ, ਉੱਥੇ ਸਾਰੇ ਹੀ ਯੂਪੀ ਬਿਹਾਰ ਦੇ ਜਿਹੜੇ ਭਈਏ ਕੰਮ ਕਰ ਰਹੇ ਆ। ਸਾਡੇ ਨੌਜਵਾਨ ਬਹੁਤ ਘੱਟ ਗਿਣਤੀ ਦੇ ਵਿੱਚ ਇਹਨਾਂ ਮਿੱਲਾਂ ਵਿੱਚ ਕੰਮ ਕਰ ਰਹੇ ਆ, ਜਿੱਥੇ ਉਹ ਮਨਾਈਆਂ ਕਰਦੇ ਆ। ਇੱਥੋਂ ਤੱਕ ਕਿ ਜਦੋਂ ਅਸੀਂ ਟਰਾਲੀ ਲੈ ਕੇ ਜਾਂਦੇ ਆ ਤੇ ਉਹ ਜਿਹੜੇ ਲੋਕ ਅੱਗੇ ਨੇ, ਜਿਹੜੇ ਕਿ ਦੂਜੀਆਂ ਸਟੇਟਾਂ ਚੋਂ ਆ ਕੇ ਬੈਠੇ ਹੋਏ ਨੇ, ਉਹ ਕਿਸਾਨ ਨੂੰ ਇੱਥੋਂ ਦੇ ਬਸ਼ਿੰਦੇ ਹੋਣ ਦੇ ਬਾਵਜੂਦ ਵੀ ਇੰਨੀ ਭੈੜੀ ਭਾਸ਼ਾ ਕਈ ਵਾਰੀ ਬੋਲ ਜਾਂਦੇ ਆ ਵੀ ਮਤਲਬ ਅਸੀਂ ਤੇ ਇਹਨਾਂ ਮਿੱਲਾਂ ਦੇ ਮਾਲਕ ਆ, ਤੁਹਾਨੂੰ ਖੂੰਜੇ ਲਾ ਕੇ ਰੱਖਾਂਗੇ। ਇਹ ਹਾਲਾਤ ਨੇ।
ਜੀ ਬਿਲਕੁਲ, ਲਗਾਤਾਰ ਅਸੀਂ ਕਿਸਾਨ ਆਗੂਆਂ ਦੇ ਨਾਲ ਵੀ ਚੱਲ ਕੇ ਗੱਲਬਾਤ ਕਰ ਲੈਂਦੇ ਆ ਕਿ ਕਿਸ ਤਰੀਕੇ ਨਾਲ ਵੇਖਦੇ ਨੇ। ਹਾਂਜੀ ਭਾਜੀ, ਅੱਜ ਇੱਕ ਵਾਰ ਫਿਰ ਤੋਂ ਝੰਡੇ ਚੁੱਕ ਲਏ ਨੇ, ਇੱਕ ਵਾਰ ਫਿਰ ਤੋਂ ਝੰਡੇ ਚੁੱਕ ਲਏ ਨੇ ਅੱਜ।
ਵੇ ਝੰਡੇ ਤੇ ਉਦੋਂ ਦੇ ਹੀ ਚੁੱਕੇ ਆ, ਝੰਡੇ ਤੇ ਅਸੀਂ ਰੱਖੇ ਹੀ ਨਹੀਂ ਥੱਲੇ। ਇਹ ਤੇ ਜਿੰਨਾ ਚਿਰ ਇਹਦਾ ਪੱਕਾ ਹੱਲ ਨਹੀਂ ਆਉਂਦਾ, ਓਨਾ ਚਿਰ ਝੰਡੇ ਕੋਲ ਹੀ ਰਹਿਣੇ, ਚੁੱਕੇ ਹੀ ਰਹਿਣੇ ਨੇ। ਮੈਨੂੰ ਲੱਗਦਾ ਵੀ ਹੁਣ ਵੋਟਾਂ ਤੋਂ ਬਾਅਦ ਥੋੜ੍ਹਾ ਜਿਹਾ ਢਿੱਲਾ ਪਊਗਾ ਕੰਮ, ਕਿਉਂਕਿ ਇਹਨਾਂ ਦਾ ਕੰਮ ਖਤਮ ਹੋ ਜਾਣਾ ਹੁਣ।
ਅੱਛਾ, ਕੀ ਐਡੀ ਜ਼ਰੂਰਤ ਸਮਝਦੇ ਹੋ ਕਿ ਸੈਲੋ ਗੋਦਾਮਾਂ ਦੇ ਬਾਹਰ ਧਰਨੇ ਲਾਣੇ ਪੈ ਗਏ ਆ? ਦੂਜੇ ਪਾਸੇ ਟਰੱਕ ਦੇਖ ਲਓ, ਆਪਣੇ ਕਿਸਾਨ ਵੀਰ ਨੇ ਜਿਨ੍ਹਾਂ ਨੇ ਫਸਲ ਭੇਜੀ ਇੱਥੇ ਅੰਦਰ।
ਬਿਲਕੁਲ, ਇਹ ਇਹ ਸੈਲੋ ਦੇ ਬਾਹਰ ਧਰਨੇ ਤਾਂ ਲਾਉਣੇ ਪੈ ਗਏ ਆ ਕਿ ਸਾਨੂੰ ਸਮਝ ਆ ਗਈ ਆ ਕਿ ਇਹ ਜਿਹੜੇ ਸੈਲੋ ਆ ਜਿਹੜੇ ਇਹ ਮਾਰ ਦੇਣਗੇ ਲੋਕਾਂ ਨੂੰ, ਖਤਮ ਕਰ ਦੇਣਗੇ। ਇਹਨਾਂ ਵੀਰਾਂ ਨੂੰ ਨਹੀਂ ਪਤਾ ਜਿਹੜੇ ਇੱਥੇ ਆਏ ਨੇ, ਇਹਨਾਂ ਨੂੰ ਹੀ ਤਾਂ ਸਮਝਾਉਣ ਲਈ ਇੱਥੇ ਬੈਠੇ ਆ, ਇਹਨਾਂ ਨੇ ਦੱਸਣ ਲਈ ਆਏ ਆ ਵੀ ਇਹ ਤੁਹਾਡੇ ਜਿਹੜੇ ਟਰੱਕ ਟਰੁੱਕ ਵੀ ਵਿਕ ਜਾਣੇ ਨੇ ਤੇ ਰੋਟੀ ਖਾਣ ਜੋਗੇ ਵੀ ਤੁਹਾਡੇ ਕੋਲ ਦਾਣੇ ਨਹੀਂ ਰਹਿਣੇ। ਕਿਉਂਕਿ ਮੈਂ ਇੱਕ ਕੱਲ੍ਹ ਪਰਸੋਂ ਵੇਖੀ, ਇੱਕ ਛੋਟੀ ਜਿਹੀ ਲੜਕੀ ਸੀ, ਪਾਣੀ 'ਚ ਭੇ ਕੇ ਰੋਟੀਆਂ ਖਾਣ ਡਈ ਸੀ, ਮੈਨੂੰ ਕਿਸੇ ਨੇ ਪਾਈ। ਤੇ ਇਹ ਜੇ ਇਹ ਆਪਾਂ ਨਾ ਇਹਦਾ ਪੱਕਾ ਹੱਲ ਕੀਤਾ ਤੇ ਪਾਣੀ 'ਚ ਭੇਣ ਨੂੰ ਰੋਟੀ ਵੀ ਨਹੀਂ ਮਿਲਣੀ।
ਅੱਛਾ, ਇੱਕ ਮੈਂ ਤਸਵੀਰ ਜ਼ਰੂਰ ਚਾਹੂੰਗਾ ਆਪਣੇ ਸਹਿਯੋਗੀ ਬੋਬੀ ਨੂੰ ਕਿ ਦਿਖਾ ਦੇ ਕਿ ਜਿਨ੍ਹਾਂ ਨਾਲ ਅਸੀਂ ਪੰਗਾ ਲੈ ਰਹੇ ਹਾਂ, ਜਿਨ੍ਹਾਂ ਦੇ ਗੋਦਾਮਾਂ ਦੇ ਅੱਗੇ ਅਸੀਂ ਬਾਹਰ ਬੈਠ ਗਏ ਹਾਂ ਅੱਜ, ਉਹਨਾਂ ਨੇ ਰੇਲ ਪਟਰੀਆਂ ਹੀ ਅੰਦਰ ਲੈ ਗਏ ਨੇ। ਅੱਜ ਕਿਸੇ ਗਰੀਬ ਨੇ ਮੀਟਰ ਲਵਾਉਣਾ ਹੋਏ ਨਾ ਘਰ, ਤੇ ਮੀਟਰ ਨਹੀਂ ਬਿਜਲੀ ਦਾ ਲੱਗਦਾ, ਅਗਲੇ ਰੇਲ ਦੀ ਪਟਰੀ ਅੰਦਰ ਲੈ ਗਏ।
ਬਿਲਕੁਲ ਸਹੀ ਗੱਲ ਆ, ਵੇਖ ਲਓ, ਇਹ ਤੁਸੀਂ ਬਿਲਕੁਲ ਸਹੀ ਗੱਲ ਕੀਤੀ ਹੈ ਕਿ ਰੇਲ ਦੀ ਪਟਰੀ ਲੈ ਗਏ, ਦੂਜਿਆਂ ਨੇ ਮੀਟਰ ਲਵਾਉਣਾ ਹੋਏ ਤੇ ਕਈ ਸੌ ਸੌ ਗੱਲਾਂ ਕਰਦੇ ਨੇ। ਬਿਲਕੁਲ ਇਹ ਸਮਝੋਂ ਬਾਹਰ ਦੀ ਗੱਲ ਆ, ਪਰ ਇਹ ਹੈ, ਇਹ ਇਹਨਾਂ ਦੀਆਂ ਪਟਰੀਆਂ ਪੁਟਰੀਆਂ ਜਿਹੜੀਆਂ ਇਹ ਨਿਕਲ ਜਾਣੀਆਂ ਨੇ ਜੇ ਸਰਕਾਰ ਨੇ, ਜਾਂ ਸਰਕਾਰ ਆਪਣੇ ਹੱਥ 'ਚ ਲਏਗੀ ਜਾਂ ਫਿਰ ਇਹ ਪੱਧਰੀਆਂ ਕਰਾਂਗੇ। ਇਹ ਰਹਿਣ ਨਹੀਂ ਦਿੰਦੇ ਆਪਾਂ। ਇਹ ਵਿਛਾ ਗਏ ਆ ਕਿਉਂਕਿ ਉਦੋਂ ਪਤਾ ਨਹੀਂ ਲੱਗਾ, ਜੇ ਪਤਾ ਲੱਗਦਾ ਤੇ ਇਹ ਵਿਛਣ ਨਹੀਂ ਦੇਣੀਆਂ ਅਸੀਂ।
ਬਿਲਕੁਲ, ਹੋਰ ਵੀ ਆਗੂ ਨੇ। ਭਾਈ ਸਾਹਿਬ, ਕਿਸ ਤਰੀਕੇ ਨਾਲ ਦੇਖਦੇ ਹੋ, ਅੱਜ ਫਿਰ ਇੱਕ ਵਾਰੀ ਸੈਲੋ ਗੋਦਾਮ ਦੇ ਬਾਹਰ ਬੈਠ ਗਏ ਹੋ, ਤੇ ਉਸ ਤੋਂ ਬਾਅਦ ਕੀ ਰਣਨੀਤੀ ਰਹੇਗੀ?
ਵੇਖੋ ਜੀ, ਸਾਨੂੰ ਫਿਕਰ ਸੀ ਕਿ ਐਮਐਸਪੀ ਖਰੀਦ ਗਰੰਟੀ ਕਾਨੂੰਨ ਸਰਕਾਰ ਲਾਗੂ ਕਰੇ, ਉਹਦੇ ਵਾਸਤੇ ਸਾਡੀ ਲੜਾਈ ਚੱਲ ਰਹੀ ਸੀ। ਸਰਕਾਰ ਨੇ ਇੱਕ ਹੋਰ ਹਮਲਾ ਕਰ ਦਿੱਤਾ ਕਿ ਸਾਡੀਆਂ ਮੰਡੀਆਂ ਬੰਦ ਕਰਨ ਵਾਲੇ ਪਾਸੇ ਜਿਹੜਾ ਉਹ ਮਤਲਬ ਜ਼ੋਰ ਲਾਤਾ। ਸਾਡੀ ਮੰਡੀ ਬੰਦ ਕਰਕੇ ਆਹ ਮੰਡੀ ਖੋਲ੍ਹਣੀ ਚਾਹੁੰਦੇ ਸੀ ਸਰਕਾਰ, ਜਿਹੜਾ ਕਿ ਅੱਜ ਸਾਡਾ ਰੋਸ ਹੈ ਕਿ ਇਹ ਮੰਡੀ ਨਾ ਖੋਲ੍ਹੀ ਜਾਵੇ, ਇਹਨੂੰ ਸਰਕਾਰ ਆਪਣੇ ਹੱਕ 'ਚ ਲਵੇ ਤੇ ਇਹਨੂੰ ਗੋਦਾਮ ਦੇ ਤੌਰ ਤੇ ਵਰਤੇ, ਆਪਣੇ ਕਬਜ਼ੇ 'ਚ ਲੈ ਕੇ ਤੇ ਮੰਡੀ ਉਹੀ ਚੱਲੇ, ਕਿਉਂਕਿ ਸਾਨੂੰ ਡਰ ਹੈ ਕਿ ਸਾਡੀ ਫਸਲ ਨਹੀਂ, ਉਹਦਾ ਰੇਟ ਨਹੀਂ ਮਿਲਣਾ। ਆਹ ਜਦੋਂ ਹਨੇਰੀ ਝੱਖੜ ਆਉਂਦਾ, ਸਾਡੇ ਕਣਕ ਦੇ ਦਾਣੇ ਬਰੀਕ ਪੈ ਜਾਂਦੇ ਆ, ਜਿਹੜੀਆਂ ਇਹਨਾਂ ਦੀਆਂ ਛਾਨਣੀਆਂ ਲੱਗੀਆਂ ਉਹ ਸਾਰੀ ਕਣਕ ਸਾਡੀ ਥੱਲੇ ਨਿੱਗ ਪੈਣੀ, ਕੂੜਾ ਬਣ ਜਾਣੀ ਆ। ਇਹ ਕਲਾਸ ਦੇ ਦਾਣੇ ਲੈਣੇ ਆ ਤੇ ਬਹੁਤ ਵੱਡੀ ਮਾਰ ਜਿਹੜੀ ਆ, ਜਿਹੜੇ ਸਾਡੇ ਅੱਸੀ ਕਰੋੜ ਲੋਕ ਆ, ਜਿਹੜੇ ਮਤਲਬ ਮੋਦੀ ਸਾਹਿਬ ਕਹਿੰਦੇ ਆ ਕਿ ਅਸੀਂ ਅਨਾਜ ਉਹਨਾਂ ਨੂੰ ਦੇਣਾ, ਉਹ ਅਨਾਜ ਨਹੀਂ ਮਿਲਣਾ ਉਹਨਾਂ ਨੂੰ, ਭੁੱਖਮਰੀ ਦਾ ਸ਼ਿਕਾਰ ਹੋਊਗੇ ਤੇ ਕਿਸਾਨ ਜਿਹੜਾ ਉਹਦੀ ਫਸਲ ਰੁਲੂਗੀ।
ਅਗਲੀ ਰਣਨੀਤੀ ਕੀ ਇਸ ਤੋਂ ਬਾਅਦ?
ਇਸ ਤੋਂ ਬਾਅਦ ਜਿਹੜੀ ਆ ਉਹ ਲੈ ਕੇ ਆ ਰਹੇ ਕਿ ਛੱਬੀ ਹੋਰ ਖੋਲ੍ਹਣੇ ਆ। ਸਾਡਾ ਮਤਲਬ ਅੱਗੇ ਨੂੰ ਸੰਘਰਸ਼ ਜਿਹੜਾ ਤਿੱਖਾ ਕਰਾਂਗੇ, ਬਹੁਤ ਤਿੱਖਾ ਕਰਾਂਗੇ, ਕੁਰਬਾਨੀ ਭਾਵਨਾ ਵਾਲੀ ਲੜਾਈ ਜਿਹੜੀ ਅਸੀਂ ਲੜਾਂਗੇ, ਕਿਉਂਕਿ ਸਾਡਾ ਜਦੋਂ ਮੰਡੀਕਰਨ ਉੱਜੜ ਗਿਆ, ਸਾਡੀ ਐਮਐਸਪੀ ਨਾ ਮਿਲੀ ਤੇ ਸਾਡੀ ਖੇਤੀ ਜਿਹੜੀ ਆ ਉਹ ਮਤਲਬ ਖਤਮ ਹੋ ਗਈ ਸਮਝੋ। ਖੇਤੀ ਦੇ ਨਾਲ ਅਸੀਂ ਪੈਂਹਠ ਪਰਸੈਂਟ ਲੋਕ ਜਿਹੜੇ ਜੁੜੇ ਆ, ਉਹ ਸਾਰਿਆਂ ਦਾ ਰੁਜ਼ਗਾਰ ਖਤਮ ਹੋਊਗਾ, ਉਹਨਾਂ ਦੇ ਨਾਲ ਹੋਰ ਜਿਹੜੇ ਆ ਤਬਕੇ, ਉਹਨਾਂ ਦਾ ਰੁਜ਼ਗਾਰ ਜਿਹੜਾ ਖਤਮ ਹੋਊਗਾ।
ਜੀ ਬਿਲਕੁਲ, ਲਗਾਤਾਰ ਕਿਸਾਨਾਂ ਵੱਲੋਂ ਇੱਕ ਵਾਰੀ ਫਿਰ ਤੋਂ ਗੋਦਾਮਾਂ ਦੇ ਬਾਹਰ ਡਟਿਆ ਗਿਆ ਵਾ। ਪੰਜਾਬ ਭਰ ਦੇ ਵਿੱਚ ਜਿੱਥੇ ਜਿੱਥੇ ਸੈਲੋ ਗੋਦਾਮ ਲੱਗੇ ਨੇ, ਉੱਥੇ ਉੱਥੇ ਕਿਸਾਨਾਂ ਵੱਲੋਂ ਅੱਜ ਰੋਸ ਪ੍ਰਦਰਸ਼ਨ ਉਹਨਾਂ ਦੇ ਗੇਟ ਦੇ ਬਾਹਰ ਬੈਠ ਕੇ ਕੀਤਾ ਜਾ ਰਿਹਾ ਵਾ। ਤਾਂ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਐਸੇ ਗੋਦਾਮ ਬੰਦ ਹੋਣੇ ਚਾਹੀਦੇ ਆ, ਜੇਕਰ ਨਹੀਂ ਬੰਦ ਹੁੰਦੇ ਤੇ ਸਾਡੇ ਵੱਲੋਂ ਸੰਘਰਸ਼ ਹੋਰ ਤਿੱਖਾ ਕੀਤਾ ਜਾਵੇਗਾ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, ਫਾਸਟ ਨਿਊਜ਼, ਗੁਰਦਾਸਪੁਰ।